ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ। ਤੇ ਅਸੀਂ ਖਾ ਕੇ ਹਟੇ ਆ ਜੀ ਛੋਲੇ ਭਟੂਰੇ, ਤੇ ਜੀਮੂ ਨੇ ਵੀ ਖਾਧੇ ਆ। ਤੇ ਆਹ ਦੇਖੋ, ਜੀਮੂ ਹੋਰ ਮੰਗਦਾ। ਲੈ ਹੁਣ ਜੀਮੂ ਖਾਊਗਾ ਪਿਆਜ਼। ਹੈ ਜੀ, ਇਹ ਐ ਡਿੱਗ ਪਿਆ। ਲੈ, ਹੁਣ ਇਹ ਆਲੂ ਮੰਗਦਾ ਜੀਮਾ ਹੋਰ।
ਦੇ ਦਿਓ ਜੀ ਫਿਰ ਆਲੂ ਕਿ ਮੁੱਕ ਗਈ?
ਆਲੂ ਖਤਮ ਹੋ ਗਏ, ਮੈਂ ਖਾ ਲਏ ਸਾਰੇ।
ਖਤਮ ਹੋ ਗਈ।
ਇਹ ਇੱਕ ਭਟੂਰਾ ਇਹਨੇ ਖਾਧਾ, ਇੱਕ ਮੈਂ ਖਾਧਾ।
ਜਿੰਮੀ ਦੇ ਹੁੰਦੇ ਆਲੂ ਕਿੱਥੇ ਬਚਦੇ ਆ ਜੀ।
ਲੈ ਇਹ ਆ।
ਇਹ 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 ਆਹੂੰ।
ਜੇ ਮੈਂ ਮੂੰਹ 'ਚ ਮਿਰਚ ਪਾਤੀ ਹਰੀ,
ਆ ਦੇਖੋ ਕਿਵੇਂ ਕਰਦੀ ਆ।
ਹਰੀ ਮਿਰਚ, ਹਰੀ ਮਿਰਚ ਪਾ ਦੀ ਵਿੱਚ।
ਹੈਂ? ਪਾ ਦੋ ਜੀ, ਪਾ ਦੋ।
ਨਾ ਵੀ ਨਾ ਵੀ, ਚੱਲ ਤੂੰ ਬਦਲਾ ਥੋੜੀ ਲੈਣਾ।
ਹਾਂ ਵੀ ਤੂੰ ਸਾਡੇ ਭਟੂਰੇ ਖਾਦੇ ਆ।
ਆਪ ਚੱਕਦੇ ਆ ਭਾਂਡੇ ਹੁਣ।
ਆ ਅੰਕਲ ਕਿੱਧਰ ਗਏ ਜੀ? ਇੱਕ ਹੋਰ ਸੀ ਭਟੂਰਾ।
ਮਿਰਚਾਂ ਬਹੁਤ ਵਧੀਆ ਅਚਾਰ ਵਾਲੀਆਂ, ਬਰੀਕ
ਮਹਾ ਜੀ ਇੱਕ ਹੋਰ ਭਟੂਰਾ ਮੈਂਬਰ।
ਬਰੀਕ ਮਿਰਚਾਂ ਦਾ ਉਹ ਪਾਇਆ ਪਿਆ ਅੰਕਲ ਨੇ ਬਣਾਈ ਬਣਾਈ ਨੂੰ ਪਜਾਮਾ ਲਾਇਆ ਹੋਇਆ।
ਅੱਛਾ ਜੀ।
ਕੱਪੜੇ ਉਹ ਕੀਤੇ ਹੋਏ ਆ। ਹੂੰ ਅੰਕਲ ਕੱਪੜੇ ਪਾਏ ਹੋਏ ਆ ਨਾ।
ਹੂੰ।
ਕੱਲਾ ਕਮੀਜ਼ ਲਾਇਆ ਹੋਇਆ, ਪਜਾਮਾ ਦਾ ਪਾਇਆ।
ਤੁਸੀਂ ਇੱਧਰ ਦੇਖੋ ਜੀ, ਵੀਡੀਓ ਬਣੀ ਜਾਂਦੀ ਤੁਹਾਡੀ।
ਨਾ ਜੀ ਮਾੜੀ ਡੀਕਦਾ ਹੁਣ ਕੀ ਡੀਕਦਾ ਜਿਵੇਂ ਜਿੰਮੇ ਦੇ ਦਾ ਪੇਟ ਭਰਿਆ ਨੀ।
ਨਾ ਜੀ, ਜੋ ਡੀਕ ਰਿਹਾ ਫਿਰ ਨਹੀਂ ਭਰਿਆ।
ਲੈ ਫੜ।
ਲੈ।
ਲਓ ਜੀ।
ਆਉਂ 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 ਓਏ।
ਕੱਟ ਦੇ। ਭਾਂਡੇ ਰੱਖ ਕੇ ਆਉਂਦੀ ਹਾਂ।
ਆ ਜਿੰਮੂ ਵੀ ਜਾਂਦਾ ਨਾਲ ਜੀ।
ਹਾਂ।
ਆਇਆ ਜਿੰਮੇ।
ਮੈਂ ਕਿਹਾ ਤੇ ਛੋਟਾ ਚਾਵਲ।
ਚਾਵਲੀ।
ਹਾਂ, ਇਹਦੀ ਖੀਰ ਬਣਾਉਂਗੀ ਸ਼ਾਮ ਨੂੰ।
ਅੱਛਾ ਜੀ, ਅੱਜ ਦੋ ਆਈਟਮਾਂ ਹੀ।
ਹਾਂ, ਖੀਰ ਬਣਾਉਂਗੀ ਸ਼ਾਮ ਨੂੰ। ਮੇਰਾ ਕੱਲ੍ਹ ਦਾ ਜੀ ਕਰੀ ਜਾਂਦਾ ਸੀ, ਪਰ ਕੱਲ੍ਹ ਦੁੱਧ ਘੱਟ ਸੀਗਾ, ਦੁੱਧ ਫਿਰ ਆਇਆ ਸ਼ਾਮ ਨੂੰ।
ਅੱਛਾ ਜੀ।
ਤੇ ਦੁੱਧ ਇੱਕ ਸ਼ਾਮ ਨੂੰ ਆਇਆ, ਫਿਰ ਉਹ ਤੋਂ ਮੰਗਾਇਆ ਕਿਸੇ ਤੋਂ।
ਸੱਚ ਕੱਲ ਸ਼ਾਮ ਨੂੰ ਆਏ ਦੁੱਧ? ਦੋ ਦੀ ਹੋ ਗਈ ਜੀ।
ਦੋ ਕਿਲੋ ਹੋਰ ਕੱਟਣਾ। ਹਵਾ ਬਹੁਤ ਚੱਲ ਰਹੀ ਹੈ ਅੱਜ। ਤੇ ਮੈਂ ਧੋਤੇ ਕੱਪੜੇ। ਮੌਸਮ ਦੇ
ਮੌਸਮ ਹੀ ਹਵਾ ਜੀ ਵਗ ਰਹੀ ਹੈ, ਮੈਨੂੰ ਤਾਂ ਇੰਨਾ ਕੀ ਦਿੰਦਾ ਜੀ।
ਇੱਧਰ ਤਾਂ ਕਵਾਂ ਦੀ।
ਅ-
ਅੰਕਲ ਜੀ ਕਹਿਣ ਲੱਗਾ ਸੀ।
ਤੇਰਾ ਪਿਓ ਆ ਗਿਆ?
ਹਾਂ ਜੀ।
ਨਾ ਇੱਥੇ ਇੱਥੇ ਤਾਂ ਮੈਂ ਕੀ ਕਹਿੰਦੇ ਦੇ ਟਾਇਰ ਸੀ ਮੰਜਾ ਪੀਂਦਾ ਬਹਿ ਜਾਊ, ਦੋ ਮਿੰਟ ਅਸੀਂ ਬੈਠੇ ਰਹਿੰਦੇ ਗੱਲਾਂ ਕਰਦੇ।
ਆ ਗਿਆ, ਆ ਗਿਆ।
ਉਹਨਾਂ ਨੂੰ ਅਸੀਂ ਆ ਗਏ ਜੀ।
ਉਹ ਨਹੀਂ ਸੀ, ਮੈਂ ਤਾਂ ਕੀਤਾ ਸੀ ਅੰਕਲ ਨੂੰ ਕਿਹਾ ਵੀ ਉਹ ਰਾਸ਼ ਹੈ ਨਹੀਂ ਸੀਗਾ, ਛੇਤੀ ਆ ਗਈ ਮੇਰੇ।
ਅੱਛਾ ਜੀ।
ਕਹਿੰਦੇ ਸੀਗਾ ਤਾਂ।
ਨਾ ਜੀ, ਰੇਹੜੀ ਤੇ ਤਾਂ ਹੀ ਸੀਗਾ ਬਾਬਾ ਬਾਬਾ।
ਬਸ ਜੀ।
ਤਾਂ ਮੌਸਮ ਠੀਕ ਹੈ।
ਹਾਂ ਜੀ।
ਹਨਾ?
ਹਾਂ ਜੀ।
ਹੋ ਸਕਦਾ ਜਿਵੇਂ ਮੈਂ ਪੜ੍ਹਨ ਮੇਰੇ ਲਈ ਘੁਮਾ ਦੇਗਾ ਕੈਮਰਾ। ਨਹੀਂ ਕਰਿਆ ਕਰ। ਤਾਂ ਮੌਸਮ ਠੀਕ ਹੈ, ਹੋ ਸਕਦਾ। ਮੈਂ ਸਾਰੇ ਬੂਟਿਆਂ ਨੂੰ ਪਾਣੀ ਲਾਇਆ ਅੱਜ ਮੈਂ, ਪਰ ਸਵੇਰੇ ਤੜਕੇ ਲਾਇਆ ਤੇ ਹੁਣ ਸਾਰੇ ਬੂਟੇ ਦੇਖ।
ਹੋ ਜਾਣਗੇ ਹਨਾ। ਐਤਕੀ ਐਤਕੀ ਜੀ ਜਾਮਣਾ ਤੇ ਵੀ ਬੂਰਾ ਆਇਆ ਪਿਆ ਵਾ ਬਾਈ, ਹਨਾ ਜੀ? ਆਹ ਦੇਖੋ ਬਾਈ ਸਾਡੀਆਂ ਜਾਮਣਾ।
ਜੇ ਹਵਾ ਨਾ ਨਾ ਹਨੇਰੀ ਨਾਲ ਦੇਖੀ ਅੱਗੇ ਤੈਨੂੰ ਫੁੱਲ ਲੱਗ ਗਿਆ।
ਨਜ਼ਰ ਵੀ ਨਾ ਲੱਗ ਜੀ। ਜੇ ਆਂਟੀ ਜੇ ਆਂਟੀ ਨੇਰੀ ਨੂਰੀ ਆ ਗਈ ਹੈ, ਜੇ ਮਾ ਆਂਟੀ ਨੂੰ ਨੇਰੀ ਨੂਰੀ ਆ ਗਈ।
ਨੀਲ। ਫਿਰ ਇੱਕ ਵਾਰ ਝੜ ਕੇ ਦੁਬਾਰਾ ਹੋ ਜਾਊਗਾ। ਮੈਂ ਤੇ ਨੀਲਾ ਫੁੱਲ।
ਹਾਂ ਜੀ।
ਜਾਮਨੀ ਚਲੋ ਅਸੀਂ ਕਿੰਨੇ ਸੋਹਣੇ ਆ। ਆ ਦੇਖ, ਇਹਨੂੰ ਵੀ ਲੱਗ ਰਹੇ ਆ ਹਨਾ। ਹਾਂ, ਉਹਨੂੰ ਵੀ ਲੱਗਣਗੇ।
ਇਹ। ਬੋਤਲ ਚ ਕੱਟ ਕੇ ਲਾਏ ਹੋਏ ਨੇ।
ਹਾਂ, ਬੋਤਲ ਨੂੰ ਚੜੇ ਉਹ ਕਰ। ਅਸੀਂ ਬਣਾਈ ਅੱਜ ਖੀਰ। ਖੀਰ ਬਣਾਈ ਆ ਸ਼ੱਕਰ ਪਾ ਕੇ। ਦੇਖੋ ਕਿੰਨੀ ਘੈਂਟ ਬਣੀ ਆ ਨਾ। ਟੇਸਟ ਤਾਂ ਮਿੱਠਾ ਤਾਂ ਘੱਟ ਪਾਇਆ। ਜਿੰਮਾ ਵੀ ਖੀਰ ਖਾਊਗਾ, ਜਿੰਮੇ ਦੀ ਖੀਰ, ਜਿੰਮੇ ਦੀ ਖੀਰ ਪਈ ਹੈ ਨਾ। ਉਹ ਇੱਕ ਗੱਲ ਹੈ, ਹਰਜੋਤ ਸਿਆਣੀ ਬਹੁਤ ਹੈ। ਅੱਜ ਮੇਰੀ ਪਈ ਆ ਖੀਰ ਠੰਡੀ।
ਆ ਉਹਨਾਂ ਚਿਰ ਮੂੰਹ ਨਹੀਂ।
ਹਾਂ, ਨਾਲੇ ਭਾਂਡਾ ਨਹੀਂ ਨਾ ਇਹਦਾ।
ਹਾਂ ਜੀ।
ਠੰਡੀ ਹੁੰਦੀ ਆ ਖੀਰ, ਜਿੰਮਾ ਫੇਰ ਖਾਊਗਾ। ਲੈ ਵੀ ਹਰਜੋਤ ਦਾ ਅੱਜ ਦੁਖਦਾ ਸਿਰ। ਹਰਜੋਤ, ਕੀ ਲਿਆ ਫਿਰ ਤੂੰ?
ਫਿਰ ਮੈਂ ਅੱਜ ਲਿਆ ਜੀ ਇੱਕ ਲਿਮਕਾ ਜੀ। ਆਂਟੀ ਦੀ ਸਲਾਹ ਨਾਲ।
ਵਿੱਚ ਵੀ ਕਿਸੇ ਨੂੰ ਵੀ ਪ੍ਰੋਬਲਮ ਹੋਵੇ ਹਨਾ, ਵੀ ਲਿਮਕੇ ਦੇ ਵਿੱਚ ਨਾ ਮੰਨ ਲੈ ਤੇਜ਼ਾਬ ਬਣਦਾ ਉਹ ਹਨਾ, ਸਿਰ ਦਰਦ ਹੁੰਦਾ ਹੋਵੇ ਤੇ ਤੇਜ਼ਾਬ ਬਣਦੇ ਨਾ, ਇਹਨੂੰ ਪਤਾ ਨਹੀਂ ਸੀ ਲੱਗ ਰਿਹਾ ਵੀ ਮੇਰੇ ਕੀ ਹੁੰਦਾ। ਹਰਜੋਤ ਨੂੰ ਪਤਾ ਨਹੀਂ ਲੱਗ ਰਿਹਾ ਸੀ ਵੀ ਮੇਰਾ ਸਿਰ ਦੁਖਦਾ, ਵੀ ਮੈਨੂੰ ਕੀ ਹੋਇਆ।
ਲਓ ਜੀ।
ਫਿਰ ਮੈਂ ਇਹਨੂੰ ਕੀ ਕੀਤਾ, ਮੈਂ ਕਿ ਇਨੋ ਲਿਆ, ਇਨੋ ਲਿਆ ਕੇ ਲਿਮਕਾ ਪਿਆ ਸੀ, ਲਿਮਕੇ ਦੇ ਵਿੱਚ ਪਾ ਕੇ ਦਿੱਤੀ, ਇਹਦੇ ਨਾਲ ਨਾ ਸਿਰ ਹਟ ਗਿਆ। ਇੱਕ ਨੰਬਰ ਦੋ ਤੇ ਇਹਨੂੰ ਹੋਰ ਪ੍ਰੋਬਲਮ ਸੀ, ਇਹਦੇ ਬੁੱਲ
ਹਾਂ ਜੀ, ਬਸ।
ਫਟੇ ਸੀ। ਕਹਿੰਦਾ ਮੈਂ ਤਾਂ ਖੁੱਲਦੇ ਨਹੀਂ, ਗ੍ਰੈਸਲੀਨ ਪਈ ਸੀ। ਮੈਂ ਇਹਨੂੰ ਕਿਹਾ ਉਹ ਲਾ ਲਾ, ਇੱਕੇ ਵਾਰ ਲਾਈ ਹੈ। ਕਹਿੰਦਾ ਮੇਰੇ ਨਾਲ ਨਾਲ ਬੁੱਲ ਵਧੀਆ ਸੌਫਟ ਹੋ ਗਏ।
ਰੋਟੀ ਖਾਧੀ।
ਕਿੰਨੇ ਵੀ ਬੁੱਲ ਫਟੇ ਹੋਣ, ਗ੍ਰੈਸਲੀਨ ਲਾਓ।
ਹਾਂ ਜੀ।
ਤੇ ਤੇਜ਼ਾਬ ਬਣਿਆ ਹੋਵੇ ਤਾਂ ਮੈਨੂੰ ਵੀ ਡਾਕਟਰ ਨੇ ਦੱਸਿਆ ਸੀ, ਲਿਮਕੇ ਦੇ ਵਿੱਚ ਇਨੋ ਪਾ ਕੇ ਕਿੰਨਾ ਵੀ ਸਿਰ ਦਰਦ ਆ, ਤੁਹਾਡੇ ਸਿਰ ਨੂੰ ਤੇਜ਼ਾਬ ਚੜਿਆ ਤੇ ਉਹ ਪੀਓ, ਠੀਕ ਹੈ। ਜਿਮਾ ਫੇਰ ਆ ਗਿਆ, ਦੇਖੀ ਜਿਮਾ ਬੈਠਾ ਵਾ। ਜਿੰਮੇ ਦੀ ਠੰਡੀ ਹੁੰਦੀ ਹੈ ਨਾ ਖੀਰ, ਜਿਮਾ ਖੀਰ ਮਾਰਾ ਬੈਠਾ ਵਾ। ਜਿਮਾ ਸਿਆਣਾ ਬਈ। ਤੇ ਮੌਸਮ ਹੈ ਨਾ, ਠੰਡ ਘਟ ਗਈ ਹੁਣ ਤਾਂ, ਠੰਡ ਇੱਕਦਮ ਬਹੁਤ ਹੋ ਗਈ ਸੀ। ਹਰਜੋਤ ਅੰਦਰ ਕਰਨੀ ਸੀ, ਫਿਰ ਰਹਿ ਗਈ ਮੇਰੀ। ਮੌ- ਹੋਰ ਮੌਸਮ ਦੇਖੋ ਜੀ, ਅੱਜ ਤਾਂ ਮੌਸਮ ਠੀਕ ਹੈ।
ਮਸ਼ੀਨ ਵੀ ਕਰ ਲਈਏ, ਨਾਲੇ ਮੌਸਮ ਦਿਖਾ ਦਈਏ ਜੀ ਇਹਨਾਂ ਨੂੰ ਵਿਚਾਰਿਆਂ ਨੂੰ।
ਸਾਰਿਆਂ ਨੂੰ। ਪੌਣੇ ਅੱਠ ਵੱਜ ਗਏ ਮੈਨੂੰ, ਤੇਰੇ ਅੰਕਲ ਆਏ ਨਹੀਂ ਹਜੇ ਹਨਾ?
ਮੈਨੂੰ ਲੱਗਦਾ ਹੋਣਾ।
ਕੱਪੜੇ ਧੋਤੇ ਸੀ ਅੱਜ।
ਸੁੱਕਦੇ ਆ ਜੀ।
ਮਸ਼ੀਨ ਵੀ ਲਾਈ ਹੈ ਜੀ ਅੰਦਰ। ਜਾਮਣਾ ਦੇ ਵੀ ਵਾਹਵਾ ਬੂਰ ਆ ਗਿਆ ਜੀ।
ਜਿਵੇਂ ਦੀ ਆਪਾਂ ਦੇਖਦੇ ਹਾਂ, ਅਜੇ ਤਾਂ ਗਰਮ ਹੈ ਬਈ ਜੇ ਤਾਂ।
ਗਰਮ ਹੈ ਜੀ।
ਗਰਮ ਹੈ, ਕਾਫੀ ਗਰਮ ਹੈ।
ਹੁਣ ਕੀ ਕਰੀਏ ਜੀ?
ਫਰਿੱਜ ਵਾਲੀ ਜਗ੍ਹਾ ਤਾਂ ਰੱਖ ਦਈਏ।
ਰੱਖ ਦਿਓ ਜੀ।
ਤੇ ਇਹਨੂੰ ਠੰਡਾ ਦੁੱਧ ਪਾ ਦਿੰਦੇ ਹਾਂ ਨਾ।
ਥੋੜ੍ਹਾ ਜਿਹਾ ਦੁੱਧ ਪਾ ਦਿਓ ਠੰਡਾ ਜੀ।
ਥੋੜਾ ਠੰਡਾ ਦੁੱਧ ਪਾ ਦਿੰਦੇ ਹਾਂ।
ਲੈ ਜਿੰਮਾ ਦੇਖੋ ਜੀ ਕਿਵੇਂ ਮਗਰ ਮਗਰ ਫਿਰਦਾ।
ਜਿੰਮੇ ਪਾ ਦਿੰਦੇ ਥੋੜਾ ਠੰਡਾ ਦੁੱਧ ਜਾਂ ਵੀ ਫਿਰ ਇਹ ਨਾ ਇਹਦੇ ਇਹਦੀ ਜਿਹੜੀ ਖੀਰ ਆ ਠੰਡੀ ਹੁੰਦੀ।
ਹਾਂ ਜੀ, ਲੈ
ਤੇ ਢਿੱਡ ਭਰ ਗਈ ਦੀ ਗੱਲ।
ਥਾਂ ਤੇ ਪਹੁੰਚਿਆ ਹੁਣ ਜਿੰਮੇ।
ਲਓ ਜੀ। ਦੇਖੋ ਦੇਖੋ ਖੀਰ ਨੂੰ ਦੇਖ ਕੇ।
ਲੈ
ਠੀਕ ਹੈ, ਲੈ ਪਾਸੇ ਕਰ, ਪਾਸੇ ਹੋ ਜਾ। ਪਹਿਲਾਂ ਰੁਕ ਜਾ, ਪਹਿਲਾਂ ਰੁਕੋ ਫਿਰ।
ਜੀਬਾਂ ਜੀਬਾਂ ਮਾਰਦੀ ਹੈ ਵਿਚਾਰੀ।
ਪਾਸੇ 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 ਜੇ ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ।
ਖੜ ਜਾ, ਕਾਹਲੀ ਨਹੀਂ ਕਰਨੀ ਜਿੰਮੇ।
ਚੱਲ ਖਾ ਲਾ, ਖਾ ਲਾ, ਖਾ ਲਾ। ਭੁੱਖ ਲੱਗੀ ਉਹਨੂੰ। ਚੌਲਾਂ ਨੂੰ ਦੇਖ ਕੇ ਵੀ ਚੌਲਾਂ ਨੂੰ ਤਾਂ ਬਾਹਲੀ ਉਹ ਹੈ।
ਇਹ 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 ਹਾਂ ਜੀ।
ਲੱਗ ਗਿਆ ਖਾਣ। ਲੈ ਜਿਵੇਂ ਕਰਦੇ ਫਿਨਿਸ਼, ਜਲਦੀ ਜਲਦੀ ਫਿਨਿਸ਼।
ਤੇ
ਮੈਂ ਤਾਂ ਅੱਜ ਕੋਈ ਦਾ ਸਾਰਾ ਵਿਆਹ ਹੁੰਦਾ ਭਾਂਡੇ ਮਾਂਜਣ ਵਾਲੇ ਪਏ।
ਅਲ ਸ਼ੁਰੂ ਕਰੇ। ਹੁਣ ਹੀ ਉਹ ਕਾਮੇਡੀ ਬੁਆਏ ਆਉਂਦਾ ਹੁੰਦਾ ਜੀ, ਉਹ ਚ ਕਹਿੰਦੇ ਨੇ, ਲਓ ਆਲੋ ਸ਼ੁਰੂ ਕਰੇ। ਅੱਜ ਜੀ।
ਕਹਿੰਦਾ ਅੱਧੇ ਅੱਧੇ ਡੈਡੀ ਨੂੰ ਹਰੇਕ ਵੀ ਕਹਿੰਦਾ, ਕਹਿੰਦਾ ਕਿ ਜਵਾਕ ਜੀ ਬਹੁਤ ਇੰਟੈਲੀਜੈਂਟ ਹੈ। ਮੈਂ ਕਿਹਾ ਆਪਾਂ ਨੂੰ ਕਿਸੇ ਦਾ ਕੀ ਪਤਾ ਹੁੰਦਾ।
ਕਿਹੜੇ ਜੀ?
ਬਿੰਦਰ ਦੇ ਦੋਨੇ। ਮੈਂ ਕਿਹਾ ਦੂਜੇ ਦਾ ਪੇਪਰਾਂ ਤੋਂ ਇੱਕ ਦਿਨ ਪਹਿਲਾਂ।
ਬਿੰਦਰੀ ਦੇ? ਅੱਛਾ।
ਕੱਟੀ।
ਹਾਂ ਜੀ।
ਬੰਦ ਕਰ ਦੇ, ਕੱਟ ਦੇ। ਜਿੰਮੇ ਨੇ ਖਾ ਲਿਆ, ਖਾਲੀ ਕਰ ਲਿਆ।
ਬਸ ਠੀਕ ਹੈ ਜੀ।
ਇੱਧਰ ਮੈਂ ਖਾ ਰਹੀ ਹਾਂ।
ਹੁਣ ਆਂਟੀ ਖਾਲੀ ਕਰਨਗੇ।
ਹੂੰ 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 ਹੋਰ ਖਾਣੀ ਹੈ?
ਲੈ
ਜੇ ਮੈਂ ਹੋਰ ਮੰਗਦਾ ਸੀ। ਹੂੰ
ਜਿਵੇਂ ਖਾਣੀ ਆ ਓਏ?
ਹੋਰ ਖਾਣੀ ਹੈ?
ਉਹ ਜਿਵੇਂ ਆਹ ਦੇਖੋ ਆ ਗਿਆ, ਚਰਨੀ ਪੈ ਗਿਆ।
ਸਵਾਦ ਲੱਗਿਆ।
ਹਮ
ਜਿਵੇਂ ਜਿਵੇਂ ਤਾਂ ਸਵੇਰੇ ਉਹ ਵੀ ਖਾਂਦੇ ਆ, ਇਹਦੇ ਤਾਂ ਖਾਈ ਦੇ ਨਾ ਛੋਲੇ ਭਟੂਰੇ।
ਕੀ? ਛੋਲੇ ਭਟੂਰੇ? ਹਾਂ, ਹੱਚੋ ਦੀ ਵੀਡੀਓ ਬਣਾਉਣੀ ਸੀ ਜਦੋਂ ਇਹਨੇ ਛੋਲੇ ਭਟੂਰੇ ਖਾਧੇ ਆ ਜੀ। ਉਹ ਜਿੰਮੇ ਬਸ ਕਰ ਹੁਣ, ਇੰਨੀ ਕੀ ਖਾਏਗਾ, ਸ਼ੂਗਰ ਹੋ ਜੂਗੀ।
ਹੂੰ ਮਿੱਠਾ ਤੇ ਫੇਵਰੇਟ ਆ ਤੇ ਆਲੂ।
ਲੈ ਜੀਬਾਂ ਮਾਰਦਾ। ਫੇਵਰੇਟ ਹੈ ਵਿਚਾਰੀ ਦੀ, ਵਿਚਾਰੀ ਦੀ ਮਹਾ ਫੇਵਰੇਟ ਹੈ।
ਹੂੰ। ਕਿੰਨੀ ਹੋ ਗਈ?
ਸਾਢੇ ਚਾਰ। ਲੈ ਉਹ ਵਿਚਾਰੀ ਐ ਆ ਜੀ ਵੀ ਇੱਕ ਅੱਧਾ ਚਮਚਾ ਹੀ ਮਿਲ ਜੇ।
ਹੋਰ ਲੈਣੀ ਆ?
ਲੈ।
ਤੇ ਠੰਡੀ ਕਰਨੀ ਪੈਣੀ ਫਿਰ। ਹੂੰ
ਹੂੰ।
ਚੱਲ ਠੰਡੇ।
ਦੇਖੋ ਦੇਖੋ।
ਪੂਰੀ ਇੱਕ ਹੋ ਗਈ ਜਦੋਂ ਬੰਦ ਕਰ ਤੇ ਪੂਰੀ ਪੂਰੇ ਤੇ ਜਾਊਗੀ।
ਹੈਂ? ਅੱਛਾ ਜੀ।
ਅਰੇ ਨੂੰ ਦੋ ਵਾਰ ਖਾ ਕੇ ਨਾ ਫਿਰ ਆ ਕੇ ਮੇਰੇ ਕੋਲ।
ਲੈ, ਭਾਂਡੇ 'ਚ ਕੁਛ ਨਹੀਂ ਹੈਗਾ ਪੁੱਤ।
ਭਾਂਡੇ ਦੇ ਕਿੰਨੀ ਖਾ ਲਈ ਹੈ ਘੱਟੋ ਘੱਟ ਅੱਠ ਡੂਲਾ ਭਰਿਆ ਖਾਂਦੀ ਹੈ।
ਹੈਂ? ਅੱਛਾ ਜੀ।
ਹਮ, ਤੇ ਦੋ ਵਾਰ ਪਾ ਕੇ ਨਾ ਦੁੱਧ ਪਾ ਪਾ ਕੇ ਨਾਲ, ਇੱਕ ਤਾਂ ਮਿੱਠਾ ਘੱਟ ਗਿਆ ਦੁੱਧ ਨਾਲ, ਇੱਕ ਠੰਡੀ ਹੋ ਗਈ। ਚਲੋ ਜੀ, ਵੀਡੀਓ ਵਧੀਆ ਲੱਗੀ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ। ਤੂੰ ਵੀ ਕਰਿਓ।
ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰੋ ਬਸ ਹੀ।
ਹਾਂ, ਕਮੈਂਟ।